ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਬਿਲਡਿੰਗਾਂ ਲਿਫਟਿੰਗ ਕਰਨ ਦਾ ਜਿਹੜਾ ਕੰਮ ਹੈ, ਉਹ ਸਨਨ ਜ਼ਫਰ ਨਾਂ ਦੇ ਨੌਜਵਾਨ ਨੇ, ਜਿਹਦੀ ਕਿ ਉਮਰ ਵੀਹ ਸਾਲ ਦੀ ਹੈ, ਕਸ਼ਮੀਰ ਦਾ ਰਹਿਣ ਵਾਲਾ। ਇੱਕ ਵੀਡੀਓ ਜਿਹੜੀ ਕਿ ਅਮਰੀਕਾ ਜਾਂ ਇੰਗਲੈਂਡ ਦੀ ਸੀਗੀ, ਬਹੁਤ ਪੁਰਾਣੀ ਚਰਚ, ਉਹਨੂੰ ਮਤਲਬ ਟਰੱਕਾਂ ਰਾਹੀਂ ਉਹਦੀ ਬਿਲਡਿੰਗ ਨੂੰ ਹਾਈਜੈਕ ਕਰਕੇ ਕਿਸੇ ਹੋਰ ਜਗ੍ਹਾ ਸ਼ਿਫਟ ਕੀਤਾ ਗਿਆ ਸੀ। ਉਹ ਬੰਦਾ ਪੇਸ਼ੇ ਵਜੋਂ ਸਿਵਲ ਇੰਜੀਨੀਅਰ ਆ। ਉਹਨੂੰ ਉਹ ਵੀਡੀਓ ਦੇਖ ਕੇ ਯਕੀਨ ਨਹੀਂ ਹੋਇਆ ਕਿ ਇਹ ਵਾਕਈ ਓਰੀਜਨਲ ਆ ਕਿ ਨਹੀਂ, ਪਰ ਫਿਰ ਜਦੋਂ ਉਹਨੂੰ ਯਕੀਨ ਹੋਇਆ ਕਿ ਇਹ ਓਰੀਜਨਲ ਆ, ਤਾਂ ਉਹਨੇ ਫਿਰ ਇਹ ਕੰਮ ਇੰਡੀਆ ਵਿੱਚ ਕਰਨਾ ਸ਼ੁਰੂ ਕੀਤਾ। ਇੰਡੀਆ ਵਿੱਚ ਇੱਕ ਵਾਰ ਫਿਰ ਉਹਨੇ ਲੁਧਿਆਣਾ ਦੇ ਵਿੱਚ ਕਿਸੇ ਬਿਲਡਿੰਗ ਨੂੰ ਅਪਲਿਫਟ ਕਰਦੇ ਹੋਏ ਆਪਦੀਆਂ ਅੱਖਾਂ ਦੇ ਨਾਲ ਦੇਖਿਆ। ਉਸ ਤੋਂ ਉਪਰੰਤ ਉਹਨੇ ਫਿਰ ਇਹ ਕੰਮ ਸ਼ੁਰੂ ਕੀਤਾ। ਉਹਦੇ ਵੱਖੋ ਵੱਖਰੇ ਕੰਮ ਪੰਜਾਬ, ਹਰਿਆਣਾ, ਹਿਮਾਚਲ, ਕਸ਼ਮੀਰ, ਬਿਹਾਰ, ਝਾਰਖੰਡ ਅਤੇ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਵਿੱਚ ਚੱਲਦੇ ਆ। ਸੋ ਦੋਸਤੋ, ਇਹ ਤਕਨੀਕ ਕੋਈ ਬੇਸ਼ੱਕ ਕਿਸੇ ਵਾਸਤੇ ਨਵੀਂ ਨਹੀਂ ਹੈ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਅੱਜ ਤੋਂ ਪਹਿਲਾਂ ਵੀ ਇਹ ਦੇਖ ਚੁੱਕੇ ਹੋ, ਪਰ ਕਿਤੇ ਨਾ ਕਿਤੇ ਹੈ ਅਚੰਭੇ ਵਾਲੀ ਗੱਲ ਜ਼ਰੂਰ ਹੈ, ਕਿਉਂਕਿ ਜਿਨ੍ਹਾਂ ਨੇ ਆਪਣੀਆਂ ਅੱਖਾਂ ਦੇ ਨਾਲ ਬਿਲਡਿੰਗ ਅੱਗੇ ਹੁੰਦੀ ਨਹੀਂ ਦੇਖੀ ਹੁੰਦੀ, ਉਹਦੇ ਵਾਸਤੇ ਬਹੁਤ ਵੱਡਾ ਅਚੰਭਾ ਹੁੰਦਾ। ਤੁਸੀਂ ਦੇਖੋ, ਜਿਵੇਂ ਇੱਕ ਨਹਿਰ ਦੇ ਵਿੱਚ ਸ਼ਿਕਾਰਾ ਭੱਜਿਆ ਜਾਂਦਾ ਹੁੰਦਾ, ਇਸ ਤਰੀਕੇ ਦੇ ਨਾਲ ਇਹ ਨੌਜਵਾਨ ਆ ਜਿਹੜੇ ਬਿਲਡਿੰਗ ਨੂੰ ਅੱਗੇ ਲੈ ਕੇ ਜਾ ਰਹੇ ਨੇ। ਜਿਵੇਂ ਅਸੀਂ ਮੇਨ ਦੇਖਦੇ ਹਾਂ ਨਾ ਨਹਿਰਾਂ ਦੇ ਪ੍ਰੋਜੈਕਟ, ਉੱਥੇ ਜਿਹੜੇ ਲੱਗੇ ਹੁੰਦੇ ਨੇ ਫਾਟਕ ਜੇ, ਉਹ ਇਸੇ ਤਰ੍ਹਾਂ ਚੱਕੇ ਜਾਂਦੇ ਨੇ ਅਤੇ ਲਾਹੇ ਜਾਂਦੇ ਨੇ ਪਾਣੀ ਦੇ ਵਹਾਅ ਨੂੰ ਤੇਜ਼ ਹੌਲੀ ਕਰਨ ਵਾਸਤੇ। ਉਸੇ ਤਰ੍ਹਾਂ ਇਹ ਨੌਜਵਾਨ ਦੇਖੋ, ਗਾਡਰਾਂ ਦੇ ਉੱਤੇ ਚੈਨਰ ਪਾਏ ਹੋਏ ਆ, ਛੋਟੇ ਛੋਟੇ ਆ ਸਰੀਏ ਦੇ ਪੀਸ ਦਿੱਤੇ ਹੋਏ ਨੇ, ਇਹਨਾਂ ਦੇ ਜ਼ਰੀਏ ਇਹ ਬਿਲਡਿੰਗ ਨੂੰ ਅੱਗੇ ਲੈ ਕੇ ਜਾ ਰਹੇ ਨੇ। ਇਹ ਜਿਹੜਾ ਕੰਮ ਹੈ ਸਾਡੇ ਆਪਦੇ ਘਰੇ ਹੋਇਆ ਬਾਈ ਜੀ, ਸਾਢੇ ਚਾਰ ਪੰਜ ਫੁੱਟ ਬਿਲਡਿੰਗ ਨੂੰ ਅੱਗੇ ਧੱਕਤਾ ਅਤੇ ਤਿੰਨ ਫੁੱਟ ਸਾਢੇ ਤਿੰਨ ਫੁੱਟ ਵਾਂਗੂ ਉੱਚੀ ਚੱ ਚੱਕਤੀ। ਮਤਲਬ ਅਸੀਂ ਆਪਦੀਆਂ ਅੱਖਾਂ ਨਾਲ ਦੇਖ ਕੇ ਵੀ ਹੁਣ ਤੱਕ ਇਹ ਮਹਿਸੂਸ ਨਹੀਂ ਹੁੰਦਾ ਕਿ ਇਹ ਬਿਲਡਿੰਗ ਅੱਗੇ ਕੀਤੀ ਹੈ, ਦਾ ਇਹੀ ਲੱਗਦਾ ਕਿ ਜਿਵੇਂ ਬਿਲਡਿੰਗ ਜਿੱਥੇ ਸੀਗੀ ਉੱਥੇ ਹੀ ਹੈ। ਤੁਸੀਂ ਦੇਖੋ, ਜਿਵੇਂ ਗੱਡੀ ਦਾ ਸਟੇਅਰਿੰਗ ਜਾਂ ਆਪਾਂ ਟ੍ਰੇਨ ਵਗੈਰਾ ਚਲਾਉਂਦੇ ਦੇਖਦੇ ਹਾਂ, ਜਿਹੜੇ ਪਾਇਲਟ ਨੇ ਉਹਨਾਂ ਵਾਂਗੂ ਇਹ ਬਿਲਡਿੰਗ ਧੱਕ ਕੇ ਅੱਗੇ ਲੈ ਕੇ ਜਾਈ ਜਾ ਰਹੀ ਹੈ। ਸੋ ਦੋਸਤੋ, ਜਮਾਂ ਤੁਸੀਂ ਘਬਰਾਹਟ ਕਰਨ ਦੀ ਲੋੜ ਨਹੀਂ। ਜੇ ਕਿਸੇ ਦੇ ਘਰ ਵਧੀਆ ਬਣਿਆ ਹੋਇਆ ਮਜ਼ਬੂਤ ਹੈ, ਉਹ ਚੱਕਣਾ ਚਾਹੁੰਦਾ ਤਾਂ ਬੇਝਿਜਕ ਹੋ ਕੇ ਤੁਸੀਂ ਇਹਨਾਂ ਟੀਮਾਂ ਨਾਲ ਸੰਪਰਕ ਕਰ ਸਕਦੇ ਹੋ। ਇਹ ਬਖਸ਼ੀਵਾਲ ਤੋਂ ਸੁਨਾਮ ਕੋਲੋਂ ਮੁੰਡੇ ਮਿੱਠੂ ਖਾਨ ਆ ਸਾਡੇ, ਜਿਹੜਾ ਕੰਮ ਕਰਕੇ ਗਿਆ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ, ਸਾਡੇ ਤੋਂ ਨੰਬਰ ਵੀ ਲੈ ਸਕਦੇ ਹੋ। ਵਧੀਆ ਬੰਦੇ ਨੇ, ਸਹੀ ਕੰਮ ਕਰਦੇ ਨੇ, ਤਸੱਲੀ ਬਖਸ਼ ਕੰਮ ਕਰਦੇ ਆ।
ਅਚੰਭੇ ਵਾਲੀ ਗੱਲ ਬਹੁਤ ਆ। ਦੇਖੋ, ਟੈਕਨੀਕ ਬੇਸ਼ੱਕ ਕਿਸੇ ਮਰਜ਼ੀ ਨੇ ਪੈਦਾ ਕੀਤੀ ਆ, ਪਰ ਅਨਪੜ੍ਹ ਬੰਦੇ ਇਹ ਕੰਮ ਨੂੰ ਬਹੁਤ ਵਧੀਆ ਢੰਗ ਨਾਲ ਕਰ ਰਹੇ ਨੇ, ਕਿਉਂਕਿ ਉਹ ਇਹ ਹਲੀਮੀ ਵਾਲਾ ਅਤੇ ਧਿਆਨ ਦੇਣ ਵਾਲਾ ਕੰਮ ਆ। ਇਸ ਕਰਕੇ ਇਹ ਅਨਪੜ੍ਹ ਬੰਦੇ ਵਧੀਆ ਰੁਜ਼ਗਾਰ ਆਪਦਾ ਇਸ ਕਿੱਤੇ ਤੋਂ ਲੈ ਰਹੇ ਨੇ। ਸੋ ਇਹਨਾਂ ਲੋਕਾਂ ਨੂੰ ਅਸੀਂ ਮਰਨ ਨਾ ਦਈਏ, ਜੀਵਤ ਰੱਖੀਏ, ਤਾਂ ਕਰਕੇ ਇਹਨਾਂ ਨੂੰ ਕੰਮ ਵੀ ਜ਼ਰੂਰ ਦਿਓ। ਬਹੁਤ ਘੱਟ ਸਮੇਂ ਦੇ ਵਿੱਚ ਇਹਨਾਂ ਨੇ ਬਿਲਡਿੰਗ ਆ ਜਿਹੜੀ ਸਾਡੀ ਅੱਗੇ ਕਰਤੀ। ਇਹ ਬਹੁਤੀ ਪੁਰਾਣੀ ਬਿਲਡਿੰਗ ਨਹੀਂ ਹੈ, ਪੰਦਰਾਂ ਕੁ ਸਾਲ ਪੁਰਾਣੀ ਬਿਲਡਿੰਗ ਹੈ, ਪਰ ਸਾਨੂੰ ਬਹੁਤ ਖੁਸ਼ੀ ਹੋਈ ਕਿ ਸਾਡਾ ਜਿਹੜਾ ਇਹ ਆਫਿਸ ਸੀਗਾ ਬਹੁਤ ਹੀ ਵਧੀਆ ਤਰੀਕੇ ਨਾਲ ਇੰਨ ਬਿੰਨ ਅੱਗੇ ਕਰਕੇ ਇਸ ਨੂੰ ਨਵੀਂ ਜਿਹੜੀਆਂ ਰਾਹਾਂ ਮੰਜ਼ਿਲਾਂ ਦਿੱਤੀਆਂ ਗਈਆਂ ਨੇ। ਸੋ ਬੜੀ ਖੁਸ਼ੀ ਹੋਈ, ਬੜੀ ਵਧੀਆ ਤਕਨੀਕ ਲੱਗੀ ਯਾਰ, ਕਿਉਂਕਿ ਦੇਖੋ ਤੁਸੀਂ ਘਰ ਨੂੰ ਅੱਗੇ ਕਰ ਦੇਣਾ, ਕਿਉਂਕਿ ਬਹੁਤ ਸਾਰੇ ਅਰਮਾਨ ਸਾਡੇ ਘਰਾਂ ਦੇ ਨਾਲ ਜੁੜੇ ਹੁੰਦੇ ਆ। ਕਈ ਵਾਰੀ ਇਹ ਨਹੀਂ ਹੁੰਦਾ ਕਿ ਪੈਸੇ ਦੀ ਘਾਟ ਕਾਰਨ ਹੀ ਬਿਲਡਿੰਗ ਉੱਚੀ ਚੱਕੀ ਜਾਂਦੀ ਹੈ। ਇਹ ਜਿਹੜੇ ਬਿਲਡਿੰਗ ਨੂੰ ਬਣਾਉਣ ਵੇਲੇ ਬੰਦੇ ਦੇ ਹਾਵ ਭਾਵ ਹੁੰਦੇ ਆ, ਮਤਲਬ ਭਾਵਨਾਵਾਂ ਹੁੰਦੀਆਂ, ਉਹ ਇਹਦੇ ਉੱਤੇ ਲਿਪੀ ਲਿਪਾ ਪੋਚੀ ਕੀਤੀ ਹੁੰਦੀ ਆ, ਤਾਂ ਕਰਕੇ ਕਿਸੇ ਬੰਦੇ ਦਾ ਕੋਈ ਬਿਲਡਿੰਗ ਢਾਉਣ ਨੂੰ ਜੀਅ ਨਹੀਂ ਕਰਦਾ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਪਿਆਰ ਦਿਓ।